waheguru ji ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ gurduwara tapoban ਢੱਕੀ ਸਾਹਿਬ। ਇਹ ਉਹ ਸਥਾਨ ਹੈ ਜਿਹੜਾ ਪਲਾਹਾਂ, ਜੰਡਾਂ, ਕਰੀਰਾਂ, ਕਿੱਕਰਾਂ, ਪਿੱਪਲ, ਬਰੋਟਿਆਂ, ਨਿੰਮਾਂ, ਡੇਕਾਂ, ਕਈ ਪ੍ਰਕਾਰ ਦੀਆਂ ਜੜੀਆਂ ਬੂਟੀਆਂ, ਝਾੜੀਆਂ ਨਾਲ ਭਰਪੂਰ ਹੈ। ਤਕਰੀਬਨ ਇਹ ਅਸਥਾਨ 550 ਵਿੱਘੇ ਵਿੱਚ ਫੈਲਿਆ ਹੋਇਆ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਸੰਗਤਾਂ ਵਾਸਤੇ ਗੁਰੂ ਕਾ ਲੰਗਰ ਛਕਾਉਣ ਲਈ ਕੁਟੀਆ ਹੈ। jangalchmangal ਲਾਉਣ ਵਾਲੇ ਮਹਾਨ ਤਪਸਵੀ ਸੰਤ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਜੀ ਸੰਗਤਾਂ ਨੂੰ ਕਥਾ ਕੀਰਤਨ ਤੇ ਬਾਣੀ ਸੁਣਾ ਕੇ ਸਿੱਖੀ ਨਾਲ ਜੁੜਨ, ਨਾਮ ਜਪਣ ਦੀ ਪ੍ਰੇਰਨਾ ਦਿੰਦੇ ਹਨ। ਹਰੇਕ ਐਤਵਾਰ ਤੇ ਮੱਸਿਆ ਨੂੰ ਇੱਥੇ ਭਾਰੀ ਇਕੱਠ ਹੁੰਦਾ ਹੈ। ਇੱਥੇ ਕਈ ਪ੍ਰਕਾਰ ਦੀਆਂ ਪੁਰਾਤਨ ਵਸਤੂਆਂ, ਵਿਰਸੇ ਨਾਲ ਜੁੜੀਆਂ ਵਸਤੂਆਂ ਵੀ ਦੇਖਣ ਨੂੰ ਮਿਲਣਗੀਆਂ। ਇੱਥੇ ਕਈ ਪ੍ਰਕਾਰ ਦੇ ਪਸ਼ੂ, ਜੀਵ ਜੰਤੂ, ਅਨੇਕਾਂ ਕਿਸਮ ਦੇ ਜਾਨਵਰ ਦੇਖਣ ਨੂੰ ਮਿਲਣਗੇ। ਤੁਸੀਂ ਸਾਡੀ ਇਸ ਵੀਡੀਓ ਨਾਲ ਜੁੜੇ ਰਹੋ ਤਾਂ ਜੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਦੱਸ ਸਕਾਂ ਤੇ ਦਰਸ਼ਨ ਕਰਵਾ ਸਕਾਂ। ਆਜੋ ਤੁਹਾਨੂੰ ਇਤਿਹਾਸ ਦੱਸਦੇ। ਇੱਥੇ ਸਮੇਂ-ਸਮੇਂ ਅਨੁਸਾਰ ਖੂਨਦਾਨ ਕੈਂਪ, ਮੈਡੀਕਲ ਕੈਂਪ ਅਤੇ ਸਮਾਜ ਭਲਾਈ ਦੇ ਵੱਖ-ਵੱਖ ਕਾਰਜ ਬਾਬਾ ਜੀ ਵੱਲੋਂ ਕਰਵਾਏ ਜਾਂਦੇ ਹਨ। ਅਤੇ ਇਹ ਅਸਥਾਨ maksoodra ਪਿੰਡ, ਲੁਧਿਆਣਾ ਜ਼ਿਲ੍ਹਾ, ਪੰਜਾਬ ਵਿੱਚ ਸਥਿਤ ਹੈ। ਇਹ ਗੁਰਦੁਆਰਾ ਸਾਹਿਬ ਲੁਧਿਆਣੇ ਤੋਂ 30 ਕਿਲੋਮੀਟਰ, ਮਲੇਰਕੋਟਲੇ ਤੋਂ 38 ਕਿਲੋਮੀਟਰ, ਖੰਨੇ ਤੋਂ 25 ਕਿਲੋਮੀਟਰ ਅਤੇ ਡੇਹਲੋਂ ਤੋਂ 20 ਕਿਲੋਮੀਟਰ 'ਤੇ ਸਥਿਤ ਹੈ। ਅਤੇ ਇਸ ਸਥਾਨ 'ਤੇ ਜਿੱਥੋਂ ਜਿੱਥੋਂ ਵੀ ਤੁਸੀਂ ਗੁਰੂ ਸਾਹਿਬ ਦੀ ਪਰਿਕਰਮਾ ਕਰਨੀ ਹੈ ਅਤੇ ਉਸ ਸਥਾਨ 'ਤੇ ਇੱਦਾਂ ਘੜਿਆਂ ਦੇ ਵਿੱਚ ਪਾਣੀ ਭਰ ਕੇ ਰੱਖਿਆ ਹੋਇਆ ਹੈ। ਜਿਸ ਕਿਸੇ ਨੂੰ ਵੀ ਪਿਆਸ ਲੱਗੇ, ਇਸ ਦੇ ਵਿੱਚੋਂ ਪਾਣੀ ਪੀ ਸਕਦੇ ਹੋ। ਇਹ tapoban ਕਈ ਸਦੀਆਂ, ਕਈ ਯੁੱਗਾਂ ਪੁਰਾਤਨ ਤਪੋ ਸਥਾਨ ਹੈ। ਇੱਥੇ ਬਹੁਤ ਸਾਰੀਆਂ ਅਦਭੁਤ ਅਗੰਮੀ ਸ਼ਕਤੀਆਂ ਵਰਤੀਆਂ। ਇੱਥੋਂ ਕੋਈ ਲੱਕੜ ਨਹੀਂ ਚੁੱਕ ਸਕਿਆ ਤੇ ਨਾ ਹੀ ਕੋਈ ਇਸ ਜਗ੍ਹਾ ਨੂੰ ਵਾਹ ਸਕਿਆ।
ਇਸ ਜਗ੍ਹਾ 'ਤੇ ਬਹੁਤ ਅਨੇਕਾਂ ਸਾਧੂ ਆਏ ਤੇ ਕੋਈ ਵੀ 2-4 ਦਿਨ ਤੋਂ ਜ਼ਿਆਦਾ ਨਹੀਂ ਟਿਕ ਸਕਿਆ। ਥੋੜ੍ਹੀ ਬੰਦਗੀ ਕਰਦੇ ਤੇ ਚਲੇ ਜਾਂਦੇ, ਕਿਉਂਕਿ ਕੋਈ ਅਗੰਮੀ ਸ਼ਕਤੀਆਂ ਉਹਨਾਂ ਨੂੰ ਇੱਥੋਂ ਉਠਾ ਦਿੰਦੀਆਂ। ਇਸ ਤਰ੍ਹਾਂ ਕਟਕ ਦੇ ਵੈਰਾਗ ਦੀ ਅਵਸਥਾ ਵਿੱਚ ਵਿਚਰਦੇ ਹੋਏ ਆਪ ਜੀ ਗੁਰਦੁਆਰਾ ਸ੍ਰੀ ਹਜ਼ੂਰ ਸਾਹਿਬ ਜਾ ਪਹੁੰਚੇ। ਇੱਥੇ ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਆਪ ਜੀ ਨੇ 40 ਦਿਨ ਤਪ ਕੀਤਾ ਤੇ ਗੋਦਾਵਰੀ ਦੀ ਰੇਤ ਜਾਂ ਗੋਦਾਵਰੀ ਕੰਢੇ ਝਾੜੀਆਂ ਵਿੱਚ ਸਿਮਰਨ ਕਰਦੇ ਰਹਿੰਦੇ। ਫਿਰ ਕਿਸੇ ਅਗੰਮੀ ਹੁਕਮ ਅੰਦਰ ਪੰਜਾਬ ਆਏ ਤੇ tapoban ਢੱਕੀ ਸਾਹਿਬ ਦੇ ਅਸਥਾਨ 'ਤੇ ਪਹੁੰਚੇ। ਆਖਰ ਫਰਵਰੀ 1987 ਦਾ ਉਹ ਵਕਤ ਆਇਆ ਜਿਸ ਦੀ ਸਦੀਆਂ ਤੋਂ ਲੌਕਿਕ ਤੇ ਪਰਲੌਕਿਕ ਰੂਹਾਂ ਵੱਲੋਂ ਉਡੀਕ ਹੋ ਰਹੀ ਸੀ। ਇੱਥੇ ਆ ਕੇ ਆਪ ਜੀ ਤਕਰੀਬਨ 6-7 ਦਿਨ ਗੁਪਤ ਹੀ ਰਹਿ ਕੇ ਨਾਮ ਸਿਮਰਨ ਰੂਪੀ ਤਪ ਕਰਦੇ ਰਹੇ। ਆਪ ਜੀ ਨੇ ਪਹਿਲਾਂ 3 ਦਿਨ, ਫਿਰ 7 ਦਿਨ, ਫਿਰ 40 ਦਿਨ ਤਪੱਸਿਆ ਕਰਦੇ ਰਹੇ। ਉਪਰੰਤ ਆਪ ਜੀ 40-40 ਦਿਨ ਲਈ ਲਗਾਤਾਰ ਤਪ ਕਰਦੇ ਰਹੇ। ਸੋ ਇਸ ਤਰ੍ਹਾਂ ਮਹਾਂਪੁਰਖਾਂ ਨੇ ਸਾਲਾਂ ਬੱਧੀ ਤਪੱਸਿਆ ਕਰਕੇ ਇਸ ਉਜਾੜ ਬਿਆਬਾਨ jangalchmangal ਦਾ ਰੂਪ ਦੇ ਦਿੱਤਾ, ਜਿਸ ਨੂੰ ਅੱਜ ਅਤਿਅੰਤ ਸੰਗਤਾਂ gurduwara tapoban ਢੱਕੀ ਸਾਹਿਬ ਦੇ ਨਾਮ ਨਾਲ ਜਾਣਦੀਆਂ ਹਨ। ਤੇ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈ ਤੇ ਹੁਣ ਤੁਸੀਂ ਦਰਸ਼ਨ ਕਰੋ। ਇੱਥੇ ਤੁਹਾਨੂੰ ਬਹੁਤ ਜ਼ਿਆਦਾ ਪੁਰਾਣੀਆਂ ਵਸਤੂਆਂ, ਪੁਰਾਣੇ ਵਿਰਸੇ ਨਾਲ ਜੁੜੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ।
ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਅਜਾਇਬ ਘਰ ਤੇ ਇਸ ਅਜਾਇਬ ਘਰ ਦੇ ਅੰਦਰ ਜੋ ਵੀ ਤਸਵੀਰਾਂ ਲੱਗੀਆਂ ਹੋਈਆਂ ਨੇ, ਇਸ ਤਸਵੀਰਾਂ ਵਿੱਚ ਇਹ ਦੱਸਿਆ ਗਿਆ ਹੈ ਕਿ ਬਾਬਾ ਜੀ ਸ਼ੁਰੂ ਤੋਂ ਕਿਵੇਂ ਤਪ ਕਰਦੇ ਸਨ, ਕਿਵੇਂ ਤਪੱਸਿਆ ਕਰਦੇ ਸਨ ਅਤੇ ਕਿਵੇਂ ਕਿਵੇਂ ਤਪੱਸਿਆ ਕੀਤੀ ਬਾਬਾ ਜੀ ਨੇ। ਅਤੇ ਇਸ ਦੇ ਵਿੱਚ ਖੂਨਦਾਨ ਕੈਂਪ, ਮੈਡੀਕਲ ਕੈਂਪ ਅਤੇ ਸਮਾਜ ਦੀਆਂ ਸੇਵਾਵਾਂ ਕੀਤੀਆਂ ਉਹਨਾਂ ਦੀਆਂ ਫੋਟੋਆਂ ਹਨ ਅਤੇ ਕਈ ਗੁਰਬਾਣੀ ਮੁਕਾਬਲੇ ਕਰਵਾਏ ਗਏ ਹਨ। ਅਤੇ ਇੱਥੇ ਜਿੱਥੇ ਦਰਬਾਰ 'ਚ ਬੈਠ ਕੇ ਕੀਰਤਨ ਕਰਦੇ ਸਨ ਅਤੇ ਕਥਾ ਸੁਣਾਉਂਦੇ ਸਨ, ਉਹਨਾਂ ਦੀਆਂ ਇਸ ਅਜਾਇਬ ਘਰ ਦੇ ਵਿੱਚ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ। ਅਤੇ ਖਾਸ ਤਸਵੀਰਾਂ ਇੱਥੇ ਉਹ ਹਨ ਜਦੋਂ ਬਾਬਾ ਜੀ ਪਾਠ ਕਰਦੇ ਹਨ, ਕੀਰਤਨ ਕਰਦੇ ਹਨ ਜਾਂ ਕਥਾ ਸੁਣਾਉਂਦੇ ਹਨ, ਤਾਂ ਬਹੁਤ ਸਾਰੇ ਜਾਨਵਰ ਬਾਬਾ ਜੀ ਕੋਲੇ ਆ ਕੇ ਬੈਠ ਜਾਂਦੇ ਹਨ। ਕੋਈ ਵੀ ਜਾਨਵਰ ਬਾਬਾ ਜੀ ਨੂੰ ਕੋਈ ਠੇਸ ਨਹੀਂ ਪਹੁੰਚਾ ਸਕਿਆ। ਇਹ ਰਸਤਾ ਭੋਰਾ ਸਾਹਿਬ ਨੂੰ ਜਾਂਦਾ ਹੈ, ਜੋ ਕਿ ਭੋਰਾ ਸਾਹਿਬ ਦਾ ਖੁੱਲ੍ਹਣ ਦਾ ਸਮਾਂ ਐਤਵਾਰ ਅਤੇ ਮੱਸਿਆ ਨੂੰ ਹੁੰਦਾ ਹੈ, ਕਿਉਂਕਿ ਬਾਕੀ ਦਿਨ ਬਾਬਾ ਜੀ ਇੱਥੇ ਅੰਦਰ ਭੋਰਾ ਸਾਹਿਬ 'ਚ ਬੈਠ ਕੇ ਤਪੱਸਿਆ, ਜਪ, ਸਿਮਰਨ ਕਰਦੇ ਰਹਿੰਦੇ ਹਨ। ਐਤਵਾਰ ਨੂੰ ਅਤੇ ਮੱਸਿਆ ਵਾਲੇ ਦਿਨ ਬਾਹਰ ਆ ਕੇ ਸੰਗਤਾਂ ਨੂੰ ਕਥਾ ਕਰਕੇ, ਕੀਰਤਨ ਕਰਕੇ ਨਿਹਾਲ ਕਰਦੇ ਹਨ ਅਤੇ ਨਾਮ ਜਪਣ ਦਾ ਬਖਸ਼ ਦਿੰਦੇ ਹਨ। ਇੱਥੇ ਕਈ ਪੁਰਾਤਨ ਵਸਤੂਆਂ ਅਤੇ ਵਿਰਸੇ ਨਾਲ ਆਪਣੇ ਜੁੜੀਆਂ ਵਸਤੂਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਅਤੇ ਤੁਸੀਂ ਇਹਨਾਂ ਨੂੰ ਦੇਖੋ।
ਇੱਥੇ ਬਾਬਾ ਜੀ ਸਮੇਂ-ਸਮੇਂ ਅਨੁਸਾਰ ਇਸ ਭੱਠੀ 'ਤੇ ਦਾਣੇ ਭੁੰਨ ਕੇ ਸੰਗਤਾਂ ਨੂੰ ਛਕਾਉਂਦੇ ਹਨ। ਇਹ ਗੰਨੇ ਦੀ ਘਲਾੜੀ ਹੈ। ਇਸ ਜਗ੍ਹਾ 'ਤੇ ਵੀ ਬਾਬਾ ਜੀ ਸਮੇਂ-ਸਮੇਂ ਅਨੁਸਾਰ ਸੰਗਤਾਂ ਨੂੰ ਗੰਨੇ ਦਾ ਰਸ ਕੱਢ ਕੇ ਪਿਲਾਉਂਦੇ ਹਨ। ਅਕਾਲ ਪੁਰਖ ਦੇ ਅਗੰਮੀ ਹੁਕਮ ਅਨੁਸਾਰ ਸੰਤ ਬਾਬਾ ਦਰਸ਼ਨ ਸਿੰਘ ਜੀ ਦਾ ਪਵਿੱਤਰ ਜਨਮ 15 ਮਈ 1964 ਨੂੰ ਪਿਤਾ ਸੂਬੇਦਾਰ ਸੁਰਜੀਤ ਸਿੰਘ ਜੀ ਅਤੇ ਮਾਤਾ ਰਜਿੰਦਰ ਕੌਰ ਜੀ ਦੀ ਪਵਿੱਤਰ ਕੁੱਖੋਂ ਅੰਮ੍ਰਿਤ ਵੇਲੇ ਇਤਿਹਾਸਕ ਨਗਰ ਘੜੂੰਆਂ, ਜ਼ਿਲ੍ਹਾ ਮੋਹਾਲੀ ਵਿੱਚ ਇੱਕ ਜ਼ਿਮੀਂਦਾਰ ਦੇ ਘਰ ਹੋਇਆ ਸੀ।
ਮੈਂ ਆਸ ਕਰਦਾ ਹਾਂ ਕਿ ਮੈਂ ਇੱਥੋਂ ਦੇ ਸਾਰਾ ਇਤਿਹਾਸ ਤੁਹਾਨੂੰ ਦੱਸ ਦਿੱਤਾ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤਾਂ ਜੋ ਹੋਰ ਸੰਗਤਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਪਤਾ ਚੱਲ ਸਕੇ ਤੇ ਸੰਗਤਾਂ ਇਸ ਵੀਡੀਓ ਨੂੰ ਦੇਖ ਕੇ ਇੱਥੇ ਆ ਕੇ ਦਰਸ਼ਨ ਕਰ ਸਕਣ, ਆਪਦਾ ਜੀਵਨ ਸਫਲ ਬਣਾਉਣ ਤੇ ਆਪਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। Waheguru ji ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।